Bhagwant Mann ਨੇ ਸਾਡੇ ਪਿੰਡ ਜਿੰਨੇ ਕੰਮ ਕਰੇ ਨੇ, ਬਹੁਤ ਅੱਛੇ ਨੇ। ਪਿੰਡ ਘਰਾਚੋਂ ਚੋਂ ਵੋਟ ਭਗਵੰਤ ਮਾਨ ਨੂੰ ਜ਼ਿਆਦਾ ਨਿਕਲੂ।
ਸਿੰਗਲੇ ਨੇ ਕੰਮ ਕਰਿਆ, ਆਮ ਪਾਰਟੀ ਨੇ ਇੱਕ ਟੱਕਾ ਨਹੀਂ ਤੋੜਿਆ। ਸਾਰੀਆਂ 20 ਨਾਲੀਆਂ ਆਦੇ ਪਾਰਕ ਕੱਢਿਆ ਆ ਸਾਰਾ ਕੁਝ। ਖੈਰੇ ਨੂੰ ਮੈਂ ਜਾਣਦੀ ਨਹੀਂ ਵੀ ਕੀ ਮਾਹੌਲ ਹੈ ਉਹਦਾ।
ਆਹ ਬਾਬਾ ਜੀ ਤਾਂ ਕਹਿੰਦੇ ਸਿੰਗਲਾ ਨੇ ਕੰਮ ਕਰਵਾਏ ਨੇ, ਤੁਸੀਂ ਕਹਿੰਦੇ ਹੋ ਭਗਵੰਤ ਮਾਨ ਨੇ ਕਰਵਾਏ ਨੇ।
ਹਾਂਜੀ ਹਾਂ, ਸਾਡੇ ਤਾਂ ਹੋਏ ਜਿਹੜੇ ਨੇ ਸਿੰਗਲੇ ਨੇ ਜਾਂ ਉਹਨੇ ਕਰਾਇਆ ਤੇ
ਵੱਡਾ ਵੱਡਾ ਹੈ। ਉਹਦਾ ਬਣਾਇਆ ਹੋਇਆ ਸਿੰਗਲੇ ਦਾ।
ਸਿੰਗਲੇ ਦਾ ਪਾਰਕ।
ਕਿਹਨੇ ਬਣਾਇਆ ਪਾਰਕ ਆਹ?
ਇਹ ਸਿੰਗਲੇ ਨੇ ਜੀ।
ਜਿਵੇਂ ਸੁਖਪਾਲ ਸਿੰਘ ਖਹਿਰਾ ਹੈ, ਉਹ ਹੁਣ 3 ਦਿਨ ਹੋ ਗਏ ਸੰਗਰੂਰ ਦੇ ਵਿੱਚ ਫਿਰਦੇ ਨੂੰ, ਉਹਨੇ ਕਿਸਾਨਾਂ ਦੀ ਗੱਲ ਕਰ ਰਿਹਾ। ਉਹ ਕਹਿੰਦਾ ਕਿਸਾਨਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ ਹੈ, ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਣੀ ਚਾਹੀਦੀ ਹੈ ਤੇ ਜਿੰਨੇ ਵੀ ਕਿਸਾਨ ਸ਼ਹੀਦ ਹੋਣੇ ਉਹਨਾਂ ਨੂੰ ਮੁਆਵਜ਼ਾ ਮਿਲੇ।
ਮਾਨ ਸਰਕਾਰ ਦੇ ਵਿੱਚ ਪਿੰਡ ਘਰਾਚੋਂ ਦੀ ਤੂਤੀ ਬੋਲਦੀ ਹੈ। ਪਿੰਡ ਘਰਾਚੋਂ ਦੇ ਵਿੱਚੋਂ ਦੋ OSD ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਲੱਗੇ ਹੋਏ ਨੇ। ਗੁਰਮੇਲ ਸਿੰਘ ਘਰਾਚੋਂ ਵੀ ਸੰਗਰੂਰ ਲੋਕ ਸਭਾ ਚੋਣ ਲੜ ਚੁੱਕੇ ਨੇ। ਇਸ ਸਮੇਂ ਅਸੀਂ ਮੌਜੂਦ ਹਾਂ ਪਿੰਡ ਘਰਾਚੋਂ ਦੇ ਵਿੱਚ। 2024 ਦੀਆਂ ਲੋਕ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਿਆ ਹੈ। ਇਸ ਪਿੰਡ ਨੂੰ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਆਪਣੇ ਵਿਕਾਸ ਕਾਰਜ ਵਜੋਂ, ਮਾਡਲ ਵਜੋਂ ਪੇਸ਼ ਕਰਦੇ ਰਹੇ ਨੇ। 2024 ਦੇ ਵਿੱਚ ਇਸ ਪਿੰਡ ਦੇ ਲੋਕ ਆਖਰਕਾਰ ਕਿਸ ਨੂੰ ਆਪਣਾ MP ਚੁਣਦੇ ਨੇ, ਲੋਕਾਂ ਨਾਲ ਗੱਲਬਾਤ ਕਰਕੇ ਨਬਜ਼ ਟਟੋਲਣ ਦੀ ਕੋਸ਼ਿਸ਼ ਕਰਦੇ ਹਾਂ। ਆਓ ਹੁਣ ਪਿੰਡ ਦੇ ਲੋਕਾਂ ਨਾਲ, ਪਿੰਡ ਦੇ ਵਸਨੀਕਾਂ ਨਾਲ ਗੱਲਬਾਤ ਕਰਕੇ ਇਹ ਪਤਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਚੋਣ ਦੇ ਵਿੱਚ ਕਿਹੜੀ ਪਾਰਟੀ ਦਾ ਇਸ ਪਿੰਡ ਦੇ ਲੋਕ ਸਾਥ ਦਿੰਦੇ ਨੇ। ਪਿੰਡ ਘਰਾਚੋਂ ਦੀ ਸੱਥ ਦੇ ਵਿੱਚ ਮੌਜੂਦ ਹਾਂ। ਸੱਥ ਦੇ ਵਿੱਚ ਇਸ ਸਮੇਂ ਪਿੰਡ ਘਰਾਚੋਂ ਦੇ ਬਜ਼ੁਰਗ ਮੌਜੂਦ ਨੇ। ਨਬਜ਼ ਟਟੋਲਣ ਦੀ ਕੋਸ਼ਿਸ਼ ਕਰਦੇ ਹਾਂ, ਇਸ ਵਾਰ ਪਿੰਡ ਘਰਾਚੋਂ ਕਿਸ ਨਾਲ ਜਾਵੇਗਾ, ਕਿਸ ਨੂੰ ਹਰਾਵੇਗਾ, ਕਿਸ ਨੂੰ ਜਿਤਾਵੇਗਾ। ਕੀ ਨਾਮ ਹੈ ਬਾਬਾ ਜੀ?
ਸੁਖਮਿੰਦਰ ਸਿੰਘ ਜੀ ਮੇਰਾ, ਦਲੀਪ ਸਿੰਘ ਦਾ ਪੁੱਤ ਆਂ। ਜੀ ਤੋਂ ਮਰਜ਼ੀ ਪੁੱਛ ਲਓ, ਅਗਰ ਮੇਰੇ 'ਚ ਕੋਈ ਗਲਤੀ ਹੋਵੇ, ਇੱਕ ਪਾਰਟੀ ਨਾਲ ਖੜੂੰਗਾ, ਜਿੱਥੇ ਵੀ ਖੜਨਾ ਭਗਵੰਤ ਮਾਨ ਦੇ ਨਾਲ।
ਕੀ ਚੰਗਾ ਲੱਗਦਾ ਭਗਵੰਤ ਮਾਨ?
ਭਗਵੰਤ ਮਾਨ ਨੇ ਸਾਡੇ ਪਿੰਡ ਜਿੰਨੇ ਕੰਮ ਕਰੇ ਨੇ, ਬਹੁਤ ਅੱਛੇ ਨੇ।
ਕੀ ਕੀ ਕੰਮ ਕਰਵਾਏ ਨੇ ਬਾਬਾ?
ਸਾਡੇ ਪਿੰਡ ਜੀ ਆਹ ਦੇਖ ਲਓ, ਉਹ ਦੇਖ ਲਓ।
ਨਾਮ ਲੈ ਕੇ ਦੱਸੋ ਕੀ ਕੀ ਕੰਮ ਕਰਵਾਏ ਨੇ।
ਲਾਇਬ੍ਰੇਰੀ ਉਹਨੇ ਕਰਵਾਈ, ਆਹ ਕਰਵਾਤਾ ਜੀ ਸਾਰਾ, ਉਹ ਸ਼ੈੱਡ ਪਵਾਇਆ ਸਾਰਾ। ਜਿੰਨੇ ਸਾਡੇ ਕੰਮ ਹੋ ਰਹੇ ਨੇ, ਕਿਸੇ ਪਾਰਟੀ ਨੇ ਨਹੀਂ ਕਰਵਾਏ।
ਪਿੰਡ ਘਰਾਚੋਂ, ਚਲੋ ਤੁਸੀਂ ਤਾਂ ਵੋਟ ਪਾਓਗੇ, ਪਿੰਡ ਘਰਾਚੋਂ ਚ ਕੀ ਮਾਹੌਲ ਹੈ ਜ਼ਿਆਦਾਤਰ ਵੋਟ ਇਸ ਵਾਰ?
ਪਿੰਡ ਘਰਾਚੋਂ ਚੋਂ ਵੋਟ ਭਗਵੰਤ ਮਾਨ ਨੂੰ ਜ਼ਿਆਦਾ ਨਿਕਲੂ।
ਉਹਨੇ ਕਰਿਆ ਐਂ ਤਾਂ ਪੁੱਛ ਲਓ ਜੀ ਇਹਨੂੰ ਵੀ ਕੀ ਕੀ ਕਰਿਆ ਉਹਨੇ।
ਕਰਿਆ ਕੀ ਕੀ ਹੈ ਬਾਬਾ ਨੇ ਕੰਮ?
ਉਹਨੇ ਕੁਛ ਵੀ ਨਹੀਂ ਕਰਿਆ ਚਾਹੇ, ਪਰ ਭਗਵੰਤ ਮਾਨ ਦੀ ਵੋਟ ਇੱਥੋਂ ਵੱਧ ਨਿਕਲੂ।
ਖੈਰਾ ਵੀ ਆ ਗਿਆ ਮੈਦਾਨ 'ਚ, ਕਹਿੰਦਾ ਹਰਾ ਕੇ ਜਾਊਂ।
ਖੈਰਾ ਕਿਹੜੀ ਪਾਰਟੀ 'ਚ ਹੈ?
ਕਾਂਗਰਸ।
ਦੇਖੋ, 100% ਵੋਟ ਜਾਂ ਉਰੇ ਕਾਂਗਰਸ ਦੀ ਟੱਕਰ ਹੈ ਜਾਂ ਆਮ ਆਦਮੀ ਦੀ ਹੈ। ਅਕਾਲੀ ਬਿਲਕੁਲ ਖਤਮ।
ਵਧੂ ਵੋਟ ਕਿਹਦੀ?
ਵਧੂ ਵੋਟ ਆਮ ਆਦਮੀ ਪਾਰਟੀ ਦੀ ਸੰਗਰੂਰ ਜ਼ਿਲ੍ਹੇ 'ਚ।
ਕੀ ਹੈ ਨਾਮ ਆ ਬਾਬਾ ਜੀ?
ਬਲਵੀਰ ਸਿੰਘ।
ਕੀ ਮਾਹੌਲ ਹੈ ਇਸ ਸਮੇਂ ਬਾਬਾ ਜੀ ਪਿੰਡ ਘਰਾਚੋਂ ਚ?
ਮਾਹੌਲ ਬਹੁਤ ਵਧੀਆ।
ਕੀ ਲੱਗਦਾ ਹੈ ਪਿੰਡ ਘਰਾਚੋਂ ਦੇ ਲੋਕ ਇਸ ਵਾਰ ਕਿਸ ਨੂੰ ਜਿਤਾਉਣਗੇ?
ਸਾਡੇ ਜ਼ਿਆਦੇ ਜਿਹੜਾ ਆਮ ਪਾਰਟੀ ਦੇ ਵੱਧ ਵਰਕਰ ਨੇ ਹਮਲੇ, ਉਸ ਸੰਬੰਧ ਦੇ ਵਿੱਚ ਹਮਲਾ ਇੱਥੋਂ ਤਕਰੀਬਨ 3000 ਵੋਟ ਦਾ ਆਈਡੀਆ ਹੈ ਜਿਹੜੇ ਭਗਵੰਤ ਮਾਨ ਦੇ ਲੇਖੇ ਪਊਗੇ।
ਪਿਛਲੀ ਵਾਰ ਕਿੰਨੀ ਵੋਟ ਪੈ ਗਈ ਸੀਗੀ?
ਪਿਛਲੀ
ਨਹੀਂ, ਪਹਿਲਾਂ ਇਹ ਦੱਸੋ ਮੈਨੂੰ ਵੋਟ ਕਿੰਨੀ ਹੈ ਇਸ ਸਮੇਂ ਪਿੰਡ ਘਰਾਚੋਂ?
ਇਸ ਸਮੇਂ ਵੋਟ ਹੈ 57 5800 ਉਰੇ ਘਰਾਚੋਂ ਦੀ।
ਤੇ 3000 ਤੁਸੀਂ ਕਹਿੰਦੇ ਹੋ ਭਗਵੰਤ ਆਮ ਆਦਮੀ
ਪਾਰਟੀ ਨੂੰ ਪੈਣ ਦੀ ਸੰਭਾਵਨਾ ਪੂਰੀ।
ਪਿਛਲੀ ਵਾਰ ਕਿੰਨੀ ਪਈ ਸੀਗੀ?
ਪਿਛਲੀ ਵਾਰੀ ਵੀ ਇਹਨਾਂ ਨੂੰ 22-2300 ਵੋਟ ਪੈ ਗਈ ਸੀ। ਐਤਕੀ ਉਹਨਾਂ ਦੇ ਕੰਮਾਂ ਦੇ ਹਿਸਾਬ ਨਾਲ ਵੋਟ ਪੈਣ ਦੀ ਹੋਰ ਅਸਾਰ ਨੇ।
ਸੁਖਪਾਲ ਸਿੰਘ ਖਹਿਰਾ ਵੀ ਮੈਦਾਨ ਦੇ ਵਿੱਚ ਨੇ, ਤੁਹਾਨੂੰ ਕੀ ਲੱਗਦਾ ਉਹਨਾਂ ਦੇ ਮੈਦਾਨ ਚ ਆਉਣ ਨਾਲ ਮਾਹੌਲ ਕੋਈ ਬਦਲ ਸਕਦਾ ਹੈ?
ਨਹੀਂ, ਉਹਨਾਂ ਦੇ ਹੈਗਾ ਤਾਂ ਸਹੀ, ਪਰ ਉਹ ਉਹਨਾਂ ਅਸਰ ਨਹੀਂ ਪੈ ਸਕਦਾ ਸਾਡੇ ਪਿੰਡ ਤੇ।
ਕੀ ਕੁਛ ਕਰਵਾਇਆ
ਹੈ? ਦੇਖੋ, ਪਹਿਲ ਪ੍ਰਿਥਮੇ ਤਾਂ ਮੈਂ ਤੁਹਾਨੂੰ ਦੱਸਾਂ ਗੱਲ, ਸਾਰੀਆਂ ਪਿੰਡ ਦੀਆਂ ਗਲੀਆਂ ਨਾਲੀਆਂ ਉਹਨਾਂ ਨੇ ਬਣਵਾਈਆਂ ਨੇ ਹਮਰੇ। ਫਿਰ ਆਹ ਲਾਇਬ੍ਰੇਰੀ ਹੈ ਸਾਹਮਣੇ, ਉਹ ਉਹਨਾਂ ਨੇ ਬਣਵਾਈ ਹੈ। ਅੱਛਾ, ਆਹ ਦੁਕਾਨਾਂ ਬਣ ਰਹੀਆਂ ਨੇ। ਅੱਛਾ, ਇੱਧਰ ਪੰਚਾਇਤੀ ਭਵਨ ਬਣ ਰਿਹਾ ਆ ਉਰੇ। ਅੱਛਾ, ਚਾਰ ਸਪੇਰੇ ਪਿੰਡ 'ਚ 18 ਫੁੱਟੀਆਂ ਸੜਕਾਂ ਬਣਾਤੀਆਂ ਪਿੰਡ ਦੇ ਵਿੱਚ, ਚਾਰ ਸਪੇਰੇ ਫਿਰਨੀ ਬਹੁਤ ਕੰਮ ਹੋ ਰਹੇ ਨੇ।
ਕੀ ਨਾਮ ਆ ਬਾਬਾ ਜੀ?
ਬਲਦੇਵ ਸਿੰਘ।
ਕੀ ਲੱਗਦਾ ਬਾਬਾ ਜੀ ਇਸ ਵਾਰ ਮਾਹੌਲ ਕੀ ਹੈ ਪਿੰਡ ਘਰਾਚੋਂ?
ਪਿੰਡ ਘਰਾਚੋਂ ਜੀ ਆਮ ਆਦਮੀ ਪਾਰਟੀ।
ਪਿਛਲੀ ਵਾਰ ਵੋਟ ਤੁਸੀਂ ਕਿਹਨੂੰ ਪਾਈ ਸੀ?
ਪਿਛਲੀ ਵਾਰ ਵੋਟ ਅਸੀਂ ਪਾਈ ਸੀਗੀ ਆਮ ਆਦਮੀ।
ਤੁਸੀਂ ਬਾਬਾ?
ਅਸੀਂ ਵੀ ਆਮ ਪਾਰਟੀ ਨੂੰ ਪਾਈ।
ਕੀ ਨਾਮ ਆ ਬਾਬਾ ਜੀ ਤੁਹਾਡਾ?
ਉਹ ਮੇਰਾ ਤਾਂ ਦਿਮਾਗ ਨਹੀਂ ਠੀਕ।
ਨਹੀਂ, ਤੁਸੀਂ ਭਿੜਦੇ ਨਜ਼ਰ ਆਏ ਸੀਗੇ, ਹੁਣ ਤਾਂ ਬਹਿਸ ਕਰ ਰਹੇ ਸੀਗੇ।
ਮੇਰੇ ਸਮਝ ਦੇ ਵਿੱਚ ਤਾਂ ਸਿੰਗਲੇ ਨੇ ਕੰਮ ਕਰਿਆ, ਆਮ ਪਾਰਟੀ ਨੇ ਇੱਕ ਡੱਕਾ ਨਹੀਂ ਤੋੜਿਆ, ਸਾਰੀਆਂ 20 ਨਾਲੀਆਂ ਆਦੇ ਪਾਰਕ ਕੱਢਿਆ ਆ ਸਾਰਾ ਕੁਛ। ਜਿਹੜਾ ਉਹ ਲਾਇਬ੍ਰੇਰੀ ਕਹਿੰਦੇ ਨੇ ਉਹ ਤਾਂ ਵੋਟਾਂ ਤੋਂ ਪਹਿਲਾਂ ਬਣਾਤੀ ਤੀ ਭਗਵੰਤ ਮਾਨ ਨੇ ਪੈਸੇ ਦੇ ਕੇ, ਵੋਟਾਂ ਤੋਂ ਇੱਕ ਸਾਲ ਪਹਿਲਾਂ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਪਿੰਡ ਦੇ ਵਿੱਚ ਇਸ ਵਾਰ ਵੋਟ ਕਿਸ ਨੂੰ ਵਧੇਗੀ?
ਇਹ ਤਾਂ ਕੀ ਪਤਾ, ਜੇ ਸਿੰਗਲਾ ਹੁੰਦਾ ਉਹ ਤਾਂ ਜਿੱਤਦਾ ਜੀ।
ਖਹਿਰਾ ਨਹੀਂ ਜਿੱਤਦਾ?
ਖੈਰੇ ਨੂੰ ਮੈਂ ਜਾਣਦੀ ਨਹੀਂ ਵੀ ਕੀ ਮਾਹੌਲ ਹੈ ਉਹਦਾ।
ਜਿਹੜਾ ਸਾਡੇ ਏਰੀਏ 'ਚ ਆਈ ਨਹੀਂ ਕਦੇ, ਉਹ ਤੋਂ ਜਾਣਦੀ ਨਹੀਂ ਅਸੀਂ ਉਹਨੂੰ, ਬੰਦੇ ਦੀ ਸ਼ਕਲ ਅਸੀਂ।
ਸਿੰਗਲਾ ਜਿੱਤਦਾ ਜੇ ਉਹ ਖੜਾ ਹੋ ਜਾਂਦਾ।
ਅਸੀਂ ਤਾਂ ਇਹ ਕਹਿਣਾ ਹੀ ਜਿਹੜਾ ਖਾਸ ਕਰਦਾ ਬੰਦੇ ਦਾ, ਜਿਹੜਾ ਆ ਕੇ ਬੰਦਾ ਨੂੰ ਬੰਦਾ ਮਿਲੇ, ਕਿਸੇ ਦੀ ਗੱਲ ਸੁਣੇ, ਉਸੇ ਨੂੰ ਵੋਟ ਪਾਉਣ ਦਾ ਹੱਕ ਹੈ। ਜਿਹੜਾ ਬੰਦਾ ਆਪਾਂ ਤੋਂ ਕੇਰਾਂ ਕੰਮ ਲੈ ਕੇ ਆਪਣੀ ਸ਼ਕਲ ਵੀ ਨਹੀਂ ਦੇਖਦਾ, ਆਪਾਂ ਉਹਨੂੰ ਕਿੱਥੇ ਵੋਟ ਪਾਵਾਂਗੇ?
ਤੁਸੀਂ ਪਿਛਲੀ ਵਾਰ ਵੋਟ ਕਿਹਨੂੰ ਪਾਈ ਸੀ?
ਆਮ ਆਦਮੀ ਪਾਰਟੀ ਨੂੰ।
ਇਸ ਵਾਰ ਐਤਕੀ ਕਿਹਨੂੰ ਪਾਉਂਗੇ?
ਪਹਿਲਾਂ ਕਾਂਗਰਸ ਨੂੰ ਪਾਈ। ਐਤਕੀ ਵੀ ਉਹ ਜਿਹੜਾ ਪਾਉਣਾ ਇਹ ਤਾਂ ਵਰਕਰ ਸਾਡੇ ਜਿਹੜੇ ਇੱਥੇ ਕੰਮ ਕਰ ਰਹੇ ਨੇ, ਸਾਨੂੰ ਤਾਂ ਉਹਨਾਂ ਦਾ ਉਹ ਹੈ ਇੱਥੇ।
ਕੌਣ ਕੰਮ ਕਰ ਰਿਹਾ ਇੱਥੇ?
ਨਹੀਂ, ਇਹ ਤੇ ਹੁਣ ਆਮ ਆਦਮੀ ਪਾਰਟੀ ਦੇ ਬੰਦੇ ਕੰਮ ਕਰ ਰਹੇ ਨੇ ਸਾਡੇ ਇੱਥੇ।
ਖਹਿਰਾ ਆ ਗਿਆ, ਖਹਿਰਾ ਆ ਗਿਆ, ਖਹਿਰੇ ਦਾ ਮਾਹੌਲ ਹੈਗਾ ਕੁਛ?
ਖਹਿਰਾ ਆ ਗਿਆ, ਖਹਿਰਾ ਆ ਕੇ ਸਾਨੂੰ ਤਾਂ ਉਹਦੀ ਸ਼ਕਲ ਵੀ ਨਹੀਂ ਜਾਣਦੇ ਅਸੀਂ ਅੱਜ ਤੱਕ।
ਆਊਗਾ, ਉਹ ਸ਼ਕਲ ਦਿਖਾਊਗਾ।
ਜੇ ਆਪਾਂ ਉਹਨੂੰ ਜਾਣਦੇ ਹੋ, ਮੈਂ ਬੰਦੇ ਨੂੰ ਵਿਕਾਸ ਬਾਰੇ ਕੰਮ ਦੱਸੂਗਾ ਵੀ ਤੁਹਾਡਾ ਆਹ ਕੰਮ ਕਰਾਊਂਗਾ, ਉਹ ਕਰਾਂਗੇ, ਉਹਨੂੰ ਆਪਾਂ ਜਾਣਦੇ ਨਹੀਂ।
ਇਹਨਾਂ ਦੀ ਸਰਕਾਰ ਹੈ, ਪੰਚਾਇਤ ਸਰਪੰਚ ਹੈ,
ਜੇ ਆਪਾਂ ਨੂੰ ਸ਼ਕਲ ਦੇਖਾਂਗੇ ਬੰਦੇ ਦੀ, ਉਹਦੇ ਨਾਲ ਜਾਣ ਪਛਾਣੂ ਤਾਂ ਹੀ ਉਹਨੂੰ ਵੋਟ ਪਾਈ, ਜਿਹਨੂੰ ਜਾਣਦੇ ਨਹੀਂ ਆਪਾਂ ਉਹਨੂੰ ਵੋਟ ਕਿੱਥੋਂ ਪਾ ਦਾਂਗੇ?
ਓਏ ਆਊਗਾ, ਉਹ ਆਊਗਾ।
ਆਹ ਬਾਬਾ ਜੀ ਤਾਂ ਕਹਿੰਦੇ ਸਿੰਗਲਾ ਨੇ ਕੰਮ ਕਰਵਾਏ ਨੇ, ਤੁਸੀਂ ਕਹਿੰਦੇ ਹੋ ਭਗਵੰਤ ਮਾਨ ਨੇ ਕਰਵਾਏ ਨੇ।
ਹਾਂਜੀ ਹਾਂਜੀ ਹਾਂ, ਸਾਡੇ ਤਾਂ ਹੋਏ ਜਿਹੜੇ ਨੇ ਸਿੰਗਲੇ ਨੇ ਜਾਂ ਉਹਨੇ ਕਰਾਇਆ ਇੱਥੇ
ਆਹ ਦੇਖੋ ਜੀ, ਉਹ ਪਾਰਕ ਦੇਖੋ ਕਿੱਡਾ ਵੱਡਾ ਹੈ, ਉਹਦਾ ਬਣਾਇਆ ਹੋਇਆ ਸਿੰਗਲੇ ਦਾ।
ਹੂੰ, ਸਿੰਗਲੇ ਦਾ
ਸਿੰਗਲੇ ਦਾ ਇੱਥੇ ਆ ਪਾਰਕ
ਅੱਛਾ,
ਤੁਸੀਂ ਕਹਿੰਦੇ ਕਿਹਨੇ ਬਣਾਇਆ ਪਾਰਕ ਆਹ?
ਇਹ ਸਿੰਗਲੇ ਨੇ ਜੀ, ਇੱਥੇ ਉਹ ਸਿੰਗਲੇ ਨੇ ਬਣਾਇਆ ਇੱਥੇ।
ਜਿਹਨੂੰ ਮਰਜ਼ੀ
ਹਾਂ, ਇੱਥੇ
ਫਿਰ ਤੁਸੀਂ ਵੋਟ ਭਗਵੰਤ ਮਾਨ ਨੂੰ ਪਾਉਂਗੇ?
ਇਹਨਾਂ ਨੂੰ
ਨਹੀਂ ਭਗਵੰਤ ਮਾਨ ਨੂੰ ਹੁਣ ਇਹ ਇਹਨਾਂ ਦੀ ਪਾਰਟੀ ਦਾ ਬੰਦਾ ਹੈ, ਉਹਨੂੰ ਵੀ ਪਾਵਾਂਗੇ ਉੱਥੇ। ਜਿਹੜਾ ਆ ਕੇ ਬੰਦਾ ਵਰਕਰ ਮਿਲੂਗਾ, ਆਪਣੀ ਗੱਲ ਸੁਣਦਾ, ਆਪਾਂ ਉਸੇ ਨੂੰ ਵੋਟ ਪਾਵਾਂਗੇ। ਜਿਹੜਾ ਆਪਾਂ ਨੂੰ ਪੁੱਛਦਾ ਹੀ ਨਹੀਂ, ਗਿਣਦਾ ਨਹੀਂ, ਆਪਾਂ ਉਹਨੂੰ ਕਾਹਨੂੰ ਵੋਟ ਪਾਵਾਂਗੇ?
ਪੰਚਾਇਤ ਚੰਗਾ ਕੰਮ ਕਰ ਰਹੀ ਹੈ ਇਸ ਸਮੇਂ?
ਹਾਂ ਜੀ ਹਾਂ, ਇਸ ਸਮੇਂ ਚੰਗਾ ਕੰਮ ਕਰ ਰਹੀ ਹੈ ਇੱਥੇ। ਪਹਿਲਾਂ ਕੰਮ ਇਹਨਾਂ ਦਾ ਰੋਕਿਆ ਹੋਇਆ ਸੀ, ਪੰਚਾਇਤ ਦਾ ਰੋਕਿਆ ਹੋਇਆ ਸੀ, ਹੁਣ ਜਿੱਦੇ ਤੇ ਇਹਨਾਂ ਕੋਲ।
ਅਕਾਲੀ ਦਲ ਦੀ ਕੀ ਸਥਿਤੀ ਹੈ ਪਿੰਡ 'ਚ?
ਅਕਾਲੀ ਦਲ ਤਾਂ ਅਸੀਂ ਕਿਸੇ ਨੂੰ ਜਾਣਦੇ ਵੀ ਨਹੀਂ ਇੱਥੇ ਹੁਣ।
ਅਕਾਲੀ ਦਲ ਤਾਂ ਪੁੱਤ ਬਿਲਕੁਲ ਭੁੱਲ ਜਾਓ।
ਉਹਦਾ ਜ਼ੀਰੋ ਚ ਹੈ, ਉਹਦਾ ਜ਼ੀਰੋ
ਜਿੰਨਾ ਚਿਰ ਬੜਾ ਬਾਦਲ ਰਿਹਾ, ਮੇਰੀ ਖਬਰ ਸੁਣ ਲਓ, ਅਕਾਲੀ ਦਲ ਨੂੰ ਉਹ ਨਾਲੇ ਲੈ ਗਏ। ਸਾਰੇ ਸੰਗਰੂਰ ਜ਼ਿਲ੍ਹੇ ਨੂੰ ਤਾਂ ਅਕਾਲੀ ਦਲ ਨੂੰ ਨਾਲੇ ਲੈ ਗਏ।
ਸਿੰਗਲੇ ਦਾ ਹੈਗਾ ਵਿਚਾਰ ਕਿਹੜਾ ਬੰਦਾ।
ਕਿੰਨੀ ਕੁ ਵੋਟ ਪੈ ਜੂ ਅਕਾਲੀ ਦਲ ਨੂੰ ਪਿੰਡ 'ਚੋਂ, ਤੁਹਾਡੇ ਪਿੰਡ 'ਚੋਂ?
ਸਾਡੇ ਪਿੰਡ ਚੋਂ ਅਕਾਲੀ ਦਲ ਨੂੰ ਜੇ 150 ਵੋਟ ਪੈ ਜੇ ਵਾਧੂ ਹੈ।
ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ, ਕੀ ਸੋਚਦੇ ਹੋ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਕਿਹੜੇ ਮੁੱਦੇ ਰਹਿਣੇ ਚਾਹੀਦੇ ਨੇ?
ਨਹੀਂ, ਅਸੀਂ ਜੀ ਬੰਦਾ ਦੇਖ ਕੇ ਐਤਕੀ ਵੋਟ ਪਾਉਣੀ ਹੈ, ਕਿਉਂਕਿ ਜਿਹੜਾ ਕੋਈ ਵੀ MP ਹੈ ਜਿਹੜਾ ਸਾਡੀ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਊਗਾ, ਕਿਸਾਨਾਂ ਦੇ ਮੁੱਦੇ ਹੱਲ ਕਰੂਗਾ, ਉਹਨੂੰ ਵੋਟ ਪਾਵਾਂਗੇ।
ਇਸ ਸਮੇਂ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਕਾਂਗਰਸ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਮੰਤਰੀ ਮੀਤ ਹੇਅਰ, ਅਕਾਲੀ ਦਲ ਵੱਲੋਂ ਇਕਬਾਲ ਸਿੰਘ ਝੁੰਦਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਿਮਰਜੀਤ ਸਿੰਘ ਮਾਨ। ਤੁਹਾਨੂੰ ਕੀ ਲੱਗਦਾ ਚਾਰਾਂ ਦੇ ਵਿੱਚੋਂ ਕਿਹੜਾ ਆਗੂ ਹੈ ਜਿਹੜਾ, ਕਿਹੜਾ ਉਮੀਦਵਾਰ ਹੈ ਆਵਾਜ਼ ਬੁਲੰਦ ਕਰੂਗਾ?
ਕਿਉਂਕਿ ਅਸੀਂ ਜਿਹੜਾ ਸੋਚਿਆ ਹੈ, ਅਸੀਂ ਕਿਸੇ ਪਾਰਟੀ ਨਾਲ ਸਹਿਮਤ ਨਹੀਂ, ਕਿਸੇ ਸਾਡੀ ਕੋਈ ਪਾਰਟੀ ਨਹੀਂ, ਅਸੀਂ ਉਸ ਪਾਰਟੀ ਨੂੰ ਬਿਲੋਂਗ ਕਰਦੇ ਹਾਂ ਜਿਹੜਾ ਬੰਦਾ ਸਾਡਾ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਊਗਾ। ਜਿਵੇਂ ਸੁਖਪਾਲ ਸਿੰਘ ਖਹਿਰਾ ਹੈ, ਉਹ ਹੁਣ 3 ਦਿਨ ਹੋ ਗਏ ਸੰਗਰੂਰ ਦੇ ਵਿੱਚ ਫਿਰਦੇ ਨੂੰ, ਉਹਨੇ ਕਿਸਾਨਾਂ ਦੀ ਗੱਲ ਕਰ ਰਿਹਾ, ਉਹ ਕਹਿੰਦਾ ਕਿਸਾਨਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ ਹੈ, ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਣੀ ਚਾਹੀਦੀ ਹੈ ਅਤੇ ਜਿੰਨੇ ਵੀ ਕਿਸਾਨ ਸ਼ਹੀਦ ਹੋਏ ਉਹਨਾਂ ਨੂੰ ਮੁਆਵਜ਼ਾ ਮਿਲੇ, ਅਤੇ ਅੱਜ ਹੁਣ ਤੱਕ ਜਿੰਨਾ ਕਰਜ਼ਾ ਮਾਫ ਹੈ, ਕਰਜ਼ਾ ਮਾਫ ਹੋਣਾ ਚਾਹੀਦਾ ਕਿਸਾਨਾਂ ਦਾ। ਕਿਉਂਕਿ ਉਹੋ ਜਿਹੇ ਬੰਦੇ ਨੂੰ ਐਤਕੀ ਅਸੀਂ ਬੰਦਾ ਦੇਖ ਕੇ ਵੋਟ ਪਾਵਾਂਗੇ ਜਿਹੜਾ ਬੰਦਾ ਸਾਡੀ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਊਗਾ।
ਇਸ ਸਮੇਂ ਜਿਹੜਾ ਮਾਹੌਲ ਹੈ ਨੈਸ਼ਨਲ ਪੱਧਰ ਤੇ ਇੰਡੀਆ ਵਰਸਜ NDA ਬਣਿਆ ਹੋਇਆ, ਤੁਸੀਂ ਕਹਿ ਰਹੇ ਹੋ ਕਿ ਇੱਕ ਅਸੀਂ ਬੰਦਾ ਦੇਖ ਕੇ ਵੋਟ ਪਾਵਾਂਗੇ, ਤਾਂ ਫਿਰ ਇਹ ਚੀਜ਼ ਹੈ ਜਿਹੜੀ ਕੌਮੀ ਪੱਧਰ ਤੇ ਲਾਗੂ ਨਹੀਂ ਹੁੰਦੀ। ਪਾਰਟੀ ਕਾਂਗਰਸ ਕਹਿ ਰਹੀ ਹੈ ਕਿ ਇਸ ਤੋਂ ਬਾਅਦ ਚੋਣਾਂ ਨਹੀਂ ਹੋਣਗੀਆਂ, ਸੰਵਿਧਾਨ ਦੇ ਵਿੱਚ ਇਹੋ ਜਿਹੀਆਂ ਅਮੈਂਡਮੈਂਟਾਂ ਕਰ ਦਿੱਤੀਆਂ ਜਾਣਗੀਆਂ ਜਿਸ ਨਾਲ ਦੇਸ਼ ਹੈ ਜਿਹੜਾ ਖਤਰੇ ਵਿੱਚ ਪੈਦਾ ਹੋ ਜਾਵੇਗਾ ਅਤੇ ਇਲੈਕਸ਼ਨ ਆ ਜਿਹੜੀ ਅਗਲੀ ਸ਼ਾਇਦ ਨਾ ਹੋਵੇ। ਫਿਰ ਇੱਥੇ ਤੁਹਾਨੂੰ ਨਹੀਂ ਲੱਗਦਾ ਕਿ ਉਮੀਦਵਾਰ ਦੇ ਨਾਲੋਂ ਪਾਰਟੀ ਵੱਲ ਹੀ ਜਾਇਆ ਜਾਵੇ?
ਕਿਉਂਕਿ ਇੱਥੇ ਪਤਾ ਕੀ ਹੈ ਜੀ, ਇੱਥੇ ਅਸਲ ਗੱਲ ਇਹ ਹੈ ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਹੈ, ਪੰਜਾਬ ਨੇ ਬਹੁਤ ਅਨਾਜ ਪੈਦਾ ਕੀਤਾ ਹੈ, ਪੰਜਾਬ ਨੇ ਭੁੱਖਿਆਂ ਨੂੰ ਰੋਟੀ ਦਿੱਤੀ ਹੈ, ਪੰਜਾਬ ਨੇ ਕੁਰਬਾਨੀਆਂ ਦਿੱਤੀਆਂ ਨੇ। ਪੰਜਾਬ ਦੇ ਸਦਕਾ ਹੀ ਜਿਹੜੀ ਆਜ਼ਾਦੀ ਆਈ ਹੈ, ਉਹ ਪੰਜਾਬ ਦੇ ਸਦਕਾ ਹੀ ਆਈ ਹੈ। ਕਿਉਂਕਿ ਇੱਥੇ ਜਿਹੜਾ ਹੁਣ ਲਾ ਲਓ ਵੀ ਇੱਕ ਪਾਸੇ ਕੇਜਰੀਵਾਲ ਹੈ, ਕੇਜਰੀਵਾਲ ਨੇ ਅਨਾਇਸ ਕੀਤਾ ਹੈ ਰਾਜੀਵ ਗਾਂਧੀ ਦੀ ਪਾਰਟੀ ਨਾਲ, ਇਹਦਾ ਰਾਹੁਲ ਗਾਂਧੀ ਦੀ ਪਾਰਟੀ ਨਾਲ, ਸੌਰੀ, ਰਾਹੁਲ ਗਾਂਧੀ ਦੀ ਪਾਰਟੀ ਨਾਲ ਉਹਨੇ ਅਨਾਇਸ ਕਰ ਲਿਆ, NDA ਦਾ ਬਣ ਗਿਆ। ਤੇ ਲੇਕਿਨ ਇਹ ਆ ਵੀ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦਾ ਮਾਹੌਲ ਹੈ, ਪੰਜਾਬ ਦੇ ਵਿੱਚ ਕਰ ਦਿੰਦਾ, ਪੰਜਾਬ ਤਾਂ ਇੱਕ ਪਾਸੇ ਸਾਰੇ ਹੀ ਉਹ ਕੇਜਰੀਵਾਲ ਨਾਲੇ ਚਲੇ ਜਾਊਗਾ, ਕਿਉਂਕਿ ਇਹ ਉਰੇ ਪੰਜਾਬ ਦੇ ਮੁੱਦੇ ਵੱਖ ਨੇ। ਜਿਹੜਾ ਪੰਜਾਬ ਇਹ ਤਾਂ ਇਕੱਲੀ ਹੈ, ਬਾਰਡਰ ਸਟੇਟ ਹੈ। ਅਸੀਂ ਪੰਜਾਬ ਦੇ ਵਿੱਚ ਅਸੀਂ ਇਹ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਬਾਰਡਰ ਹੈ ਖੁੱਲ੍ਹਣਾ ਚਾਹੀਦਾ, ਕਿਉਂਕਿ ਬਾਰਡਰ ਖੁੱਲ੍ਹੇ ਸਾਡੇ ਜਿਹੜਾ ਸਾਡਾ ਅਨਾਜ ਹੈ, ਸਾਡਾ ਕਮਾਦ ਹੈ, ਸਾਡੀ ਚੀਨੀ ਹੈ, ਸਾਡੇ ਆਲੂ ਨੇ, ਸਾਡਾ ਪਿਆਜ਼ ਹੈ, ਜੋ ਵੀ ਸਾਡੀ ਫਸਲ ਹੈ, ਸਾਡੀਆਂ ਦਾਲਾਂ ਨੇ, ਉਹ ਬਾਹਰ ਜਾਣ।
ਠੀਕ ਹੈ,
ਕਿਉਂਕਿ ਪਾਕਿਸਤਾਨ ਦੇ ਵਿੱਚ ਸਾਡਾ ਪੰਜਾਬ ਦਾ ਅੱਧਾ ਅਨਾਜ ਪਾਕਿਸਤਾਨ ਦੇ ਵਿੱਚ ਚਲਾ ਜਾਵੇ, ਸਾਨੂੰ ਰੇਟ ਮਿਲੇ।
ਬਾਬਾ ਜੀ,
ਕਿਉਂਕਿ ਕੇਜਰੀਵਾਲ ਨਹੀਂ ਚਾਹੁੰਦਾ ਵੀ ਪਾਕਿਸਤਾਨ ਦੇ ਨਾਲ ਸਮਝੌਤਾ ਹੋਵੇ ਕੋਈ।
ਬਾਬਾ ਜੀ, ਇਸ ਸਮੇਂ ਪਿੰਡ ਘਰਾਚੋਂ ਆ ਜਿਹੜਾ ਮਾਨ ਸਰਕਾਰ ਦੇ ਵਿੱਚ ਅਹਿਮੀਅਤ ਰੱਖਦਾ, ਦੋ OSD ਵੀ ਇੱਥੋਂ ਦੇ ਨੇ, ਗੁਰਮੇਲ ਸਿੰਘ ਘਰਾਚੋਂ ਵੀ ਜ਼ਿਲ੍ਹਾ ਯੋਜਨਾ ਬੋਰਡ ਕਮੇਟੀ ਦੇ ਚੇਅਰਮੈਨ ਨੇ। ਤੁਹਾਨੂੰ ਕੀ ਲੱਗਦਾ ਵੀ ਪਿੰਡ ਘਰਾਚੋਂ ਦਾ ਇਸ ਸਮੇਂ ਕਿਹੜੀ ਪਾਰਟੀ ਵੱਲ ਭੁਗਤੇਗਾ, ਕਿਹੜੇ ਉਮੀਦਵਾਰ ਵੱਲ ਭੁਗਤੇਗਾ?
ਕਿਉਂਕਿ ਅਸੀਂ ਸਤਿਕਾਰ ਕਰਦੇ ਹਾਂ ਜੋ ਰਾਜਵੀਰ ਹੈ, OSD ਹੈ ਉਹ CM ਸਾਹਿਬ ਦਾ, ਉਹਦਾ ਅਸੀਂ ਸਤਿਕਾਰ ਕਰਦੇ ਹਾਂ। ਇੱਕ ਪੋਲੀਟੀਕਲ ਸੈਕਟਰੀ ਹੈ ਸੁਖਬੀਰ ਸਿੰਘ ਸੁੱਖੀ, ਉਹਦਾ ਵੀ ਸਤਿਕਾਰ ਕਰਦੇ ਹਾਂ। ਲੇਕਿਨ ਇਹ ਜਿਹੜਾ ਮੁੱਦਾ ਹੈ ਪੰਜਾਬ ਦਾ ਮੁੱਦਾ ਨਹੀਂ, ਇਹ ਤਾਂ ਸੈਂਟਰ ਦਾ ਮੁੱਦਾ ਹੈ। ਕਿਉਂਕਿ ਨਾ ਤਾਂ ਉਰੇ ਸੁੱਖੀ ਨੇ ਕੰਮ ਕਰਨਾ, ਨਾ ਸਾਡੇ ਰਾਜਵੀਰ ਨੇ ਕੰਮ ਕਰਨਾ, ਇਹ ਤਾਂ ਸੈਂਟਰ ਦੇ ਨਾਲ ਸਾਡਾ ਸੰਬੰਧ। ਜਦੋਂ ਪੰਜਾਬ ਸਰਕਾਰ ਆਊ ਅਸੀਂ ਇਹਨਾਂ ਦੀ ਮਦਦ ਕਰ ਦਾਂਗੇ, ਲੇਕਿਨ ਹੁਣ ਤਾਂ ਸੈਂਟਰ ਦਾ ਪਾਰਲੀਮੈਂਟ ਦਾ ਮਸਲਾ ਹੈ ਨਾ।
ਪਿੰਡ ਘਰਾਚੋਂ ਦੀ ਇੱਕ ਹੋਰ ਸੱਥ ਦੇ ਵਿੱਚ ਪਹੁੰਚੇ ਹਾਂ, ਪੁੱਛਦੇ ਹਾਂ ਕਿ ਆਖਰਕਾਰ ਇਸ ਸਮੇਂ ਪਿੰਡ ਘਰਾਚੋਂ ਦੇ ਵਿੱਚ ਕੀ ਮਾਹੌਲ ਆ। ਕੀ ਨਾਮ ਆ ਬਾਈ ਜੀ?
ਲਾਭ ਸਿੰਘ ਆ ਜੀ ਨਾਮ। ਪਾਰਟੀ ਦਾ ਜੀ ਉਰੇ ਦਾ ਦੇਖੋ ਵਿਕਾਸ ਕਰਵਾ ਰਹੇ ਨੇ ਜਿਹੜੇ ਸਰਪੰਚ ਸਾਹਿਬ ਨੇ, ਕਿ ਵਧੀਆ ਵਿਕਾਸ ਕਰਵਾ ਰਹੇ ਨੇ। ਇਹਨਾਂ ਦੀ ਉਰੇ ਆਮ ਪਾਰਟੀ ਦੇ ਉਰੇ ਦਾ ਪ੍ਰਭਾਵ ਜ਼ਿਆਦਾ ਰਹੂਗਾ ਜੀ, ਕਿਉਂਕਿ ਵਿਕਾਸ ਦੇ ਹਿਸਾਬ ਨਾਲ ਜੀ।
ਖਹਿਰਾ ਵੀ ਆ ਗਏ ਸੁਖਪਾਲ ਖਹਿਰਾ ਦਾ ਮਾਹੌਲ
ਹੈ ਜੀ, ਕੀ ਹੈ ਜੀ ਉਹਨਾਂ ਦਾ ਕਾਂਗਰਸ ਦਾ ਤਾਂ ਦੇਖੋ ਹੁਣ ਉਹ ਆ ਜਿਹੜੀ ਪਾਰਟੀ ਆ ਜੀ ਕਾਂਗਰਸ ਤਾਂ ਹੁਣ ਉਹ ਚੀਜ਼ ਨਹੀਂ ਪਹਿਲਾਂ ਵਾਲੀ ਹੈਗੀ ਜੀ।
ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ?
ਦੇਖੋ ਜੀ, ਇਹਦਾ ਤਲਕਣਬਾਜੀ ਹੈਗੀ।
ਤੁਹਾਨੂੰ ਕੀ ਲੱਗਦਾ ਤੁਸੀਂ ਕਿੱਧਰ ਜਾਓਗੇ?
ਅਸੀਂ ਤਾਂ ਬਾਈ ਆਮ ਨੂੰ ਤਾਂ ਪਾਉਂਦੇ ਹੈਗੇ ਵੋਟ ਜਿਵੇਂ ਅਸੀਂ।
ਕਿਹਨੂੰ ਪਾਉਂਗੇ?
ਅਸੀਂ ਤਾਂ ਕਾਂਗਰਸ ਨੂੰ, ਉਧਰ ਅਸੀਂ ਤਾਂ ਕਾਂਗਰਸ।
ਠੀਕ ਹੈ।
ਹਾਂ ਜੀ।
ਤੁਹਾਡੇ ਪਿੰਡ ਦੇ ਕਹਿੰਦੇ ਨੇ ਬਹੁਤ ਕੰਮ ਹੋਏ ਨੇ, ਪਿੰਡ ਘਰਾਚੋਂ ਚ ਕੰਮ ਨਹੀਂ ਹੋਏ?
ਕੰਮ ਤਾਂ ਚਾਹੇ ਸਾਡੇ ਕੰਮ ਜਿੰਨਾ ਸਿੰਗਲਾ ਕਰਕੇ ਕੋਈ ਨਹੀਂ ਕਰਕੇ ਗਿਆ ਸਾਡੇ।
ਸਿੰਗਲੇ ਨੂੰ ਟਿਕਟ ਨਹੀਂ ਮਿਲੀ, ਖਹਿਰਾ ਆ ਗਿਆ, ਖਹਿਰਾ ਜਿੱਤੂ?
ਹਾਂ, ਖਹਿਰਾ ਜਿੱਤੂ, ਹਾਂ ਲਾਜ਼ਮੀ।
ਕਿਹਨੂੰ ਵੋਟ ਪਾਉਂਗੇ ਬਾਬਾ ਜੀ?
ਅਸੀਂ ਜੀ ਅਸੀਂ ਤਾਂ ਜੀ ਇਸੇ ਨੂੰ ਪਾਵਾਂਗੇ ਪਾਰਟੀ ਨੂੰ, ਸਾਡੇ ਤਾਂ ਕੰਮ ਬਹੁਤ।
ਕਿਹਨੂੰ?
ਭਗਵੰਤ ਮਾਨ, ਝਾੜੂ ਵਾਲੀ ਪਾਰਟੀ, ਗੁਰਮੇਲ ਸਰਪੰਚ ਸਿੰਘ ਕਰਾ।
ਕੀ ਕੀ ਕੰਮ ਕਰਾਏ ਨੇ?
ਸਾਡੇ ਜੀ ਇੱਕ ਤਾਂ ਜ਼ਮੀਨ ਬਹੁਤ ਵਧੀਆ ਛਡਾਤੀ ਤੀ ਇਹਨਾਂ ਨੇ, ਹੋਰ ਵਿਕਾਸ ਦੇ ਬਹੁਤ ਕੰਮ ਕਰ ਰਹੇ ਨੇ।
ਸਾਡੇ ਪਿੰਡ 'ਚ ਤਾਂ ਆਮ ਪਾਰਟੀ ਦੀ ਜ਼ਿਆਦਾ ਮਾਹੌਲ ਆ, ਕਿਉਂ ਪਿੰਡ 'ਚ ਵਿਕਾਸ ਵਾਲਾ ਕਰਵਾ ਰਹੇ ਨੇ ਸਰਪੰਚ ਸਾਹਿਬ ਗੁਰਮੇਲ ਸਿੰਘ ਸਰਪੰਚ। ਸਾਡੇ ਜਿੰਨੇ ਵੀ ਇੱਥੇ ਪਹਿਲਾਂ ਬਲਾਕ ਸੰਮਤੀ ਦੇ ਵਿੱਚ ਵੀ ਸਾਡੇ ਆਮ ਪਾਰਟੀ ਜਿੱਤੀ ਹੋਈ ਹੈਗੀ ਅਤੇ ਆਪਣੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ ਸਾਡੇ ਆਮ ਪਾਰਟੀ ਵਾਲੇ ਜਿੱਤੇ ਹੋਏ ਨੇ।
ਖੈਰੇ ਨੂੰ ਕਿੰਨੀ ਕੁ ਵੋਟ ਪਈ ਤੁਹਾਡੇ ਪਿੰਡ?
ਖੈਰੇ ਨੂੰ ਪਾਰਟੀ ਦੇ ਹਿਸਾਬ ਨਾਲ ਠੀਕ ਵੋਟ ਪੈ ਜੂਗੀ, ਵੀ ਐਂ ਆਮ ਪਾਰਟੀ ਤੇ ਕਾਂਗਰਸ ਦੀ ਟੱਕਰ ਆਊਗੀ।
ਹਾਂ, ਵੋਟਾਂ ਦਾ ਇਸ ਸਮੇਂ ਤੁਹਾਨੂੰ ਕੀ ਲੱਗਦਾ, ਤੁਹਾਡੇ ਪਿੰਡ ਦੇ ਵਿੱਚੋਂ ਕਿਹੜੀ ਪਾਰਟੀ ਹੈ ਜਿਹੜੀ ਉਹ ਜਿੱਤ ਕੇ ਨਿਕਲੂਗੀ?
ਸਾਡੇ ਇਸ ਵਾਰ ਖਹਿਰਾ ਸਾਹਿਬ ਬਹੁਤ ਵੱਡੀ ਵੋਟ ਤੇ ਜਿੱਤੂਗਾ ਜੀ। ਜਿਹੜੇ ਲੋਕ ਨੇਗੇ ਉਹ ਸਾਡੇ ਖਹਿਰਾ ਸਾਹਿਬ ਕਣੀ ਜ਼ਿਆਦੇ ਨੇਗੇ ਜੀ, ਕਿਉਂਕਿ ਖਹਿਰਾ ਸਾਹਿਬ ਹਰੇਕ ਪੰਜਾਬ ਦਾ ਮੁੱਦਾ ਚੱਕਦਾ ਜੀ, ਪੰਜਾਬ ਦੀ ਆਵਾਜ਼ ਬਣ ਕੇ ਆਉਂਦਾ ਜਦੋਂ ਆਉਂਦਾ ਗਾ।
ਤੁਹਾਨੂੰ ਕੀ ਲੱਗਦਾ ਹੈ, ਤੁਹਾਡੇ ਪਿੰਡ ਦੇ ਵਿੱਚ ਦੋ OSD ਨੇ ਤੇ ਗੁਰਮੇਲ ਸਿੰਘ ਘਰਾਚੋਂ ਵੀ ਹੈ, ਤੁਹਾਨੂੰ ਕੀ ਲੱਗਦਾ ਵੀ ਆਮ ਆਦਮੀ ਪਾਰਟੀ ਵੱਲੋਂ ਕੰਮ ਕਰਵਾਏ ਨਹੀਂ ਗਏ ਜਾਂ ਤੁਸੀਂ ਕੀ ਸੋਚਦੇ ਹੋ ਕਿਉਂ ਖਹਿਰਾ ਜਿੱਤੂਗਾ?
ਸਾਡੇ ਜੀ ਪਿੰਡ ਦੇ ਵਿੱਚ ਤੁਸੀਂ ਪੁੱਛ ਲਓ, ਜੋ ਕੁਛ ਸਾਡੇ ਸਿੰਗਲਾ ਸਾਹਿਬ ਕਰ ਗਏ ਉਹ ਮੁੱਖ ਮੰਤਰੀ ਵੀ ਨਹੀਂ ਕਰ ਸਕਦਾ ਜੀ ਆਪਦੇ ਏਰੀਏ 'ਚ, ਕਿਉਂਕਿ ਜੀ ਸਾਡੇ PGI ਤੇ ਆਪਣਾ ਕੈਂਸਰ ਹਸਪਤਾਲ ਜੀ, ਰੇਲ ਦੀਆਂ ਲੀਹਾਂ ਵਿਛਾਤੀਆਂ ਜੀ ਉਹਨੇ, ਪਿੰਡ ਦੇ ਵਿੱਚ ਰਿਕਾਰਡ ਤੋੜ ਵਿਕਾਸ ਕਰਿਆ ਜੀ ਉਹਨਾਂ ਨੇ। ਤੇ ਉਹਨੂੰ ਅਸੀਂ ਹੁਣ ਜਦੋਂ ਉਹਨਾਂ ਦਾ ਆਪ 'ਚ ਮੁਕਾਬਲਾ ਕਰਦੇ ਹਾਂ ਜੀ, ਇਹਨਾਂ ਤੋਂ ਤਾਂ ਕੁਝ ਵੀ ਨਹੀਂ ਹੋਇਆ ਜੀ।
ਠੀਕ ਹੈ, ਇਸ ਵਾਰ ਖਹਿਰੇ ਵੱਲ ਜ਼ਿਆਦਾ ਮਾਹੌਲ।
ਖੈਰੇ ਵੱਲ ਜੀ ਜਾਊਗੀ ਜਨਤਾ, ਤੁਸੀਂ ਦੇਖੋਗੇ ਜੀ ਬਹੁਤ ਵੱਡੇ ਰਿਕਾਰਡ ਹੋਊਗਾ, ਐਡੀ ਵੱਡੀ ਜਿੱਤ ਪ੍ਰਾਪਤ।
ਕਾਰਨ ਕੀ ਹੈ, ਖਹਿਰੇ ਦਾ ਮਾਹੌਲ ਤੁਹਾਨੂੰ ਕਿਉਂ ਜ਼ਿਆਦਾ ਲੱਗ ਰਿਹਾ ਹੈ?
ਕਿਉਂਕਿ ਖਹਿਰਾ ਜੀ ਹਰੇਕ ਆਵਾਜ਼ ਚੱਕਦਾ ਜੀ, ਜਦੋਂ ਸਰਕਾਰ ਕੋਈ ਸਾਡੇ ਕਿਸਾਨਾਂ ਤੇ ਉਹ ਕਰਦੀ ਹੈ ਜੀ।
ਟਿਕਟ ਸਹੀ ਦਿੱਤੀ ਹੈ ਕਾਂਗਰਸ ਨੇ?
ਬਿਲਕੁਲ ਸਹੀ ਦਿੱਤੀ ਹੈ ਜੀ, ਬਿਲਕੁਲ ਸਹੀ।
ਇਸ ਵਾਰ ਕਿਹਨੂੰ ਵੋਟ ਪਾਓਗੇ ਬਾਬਾ ਜੀ?
ਮੈਂ ਤਾਂ ਵੋਟ ਕਿਸੇ ਨੂੰ ਇਰਾਦਾ ਨਹੀਂ ਹੈਗਾ ਪਾਉਣ ਦਾ।
ਫਿਰ ਵੀ ਤੁਹਾਨੂੰ ਬੰਦਾ ਕਿਹੜਾ ਚੰਗਾ ਲੱਗਦਾ, ਕਿਹੜਾ ਉਮੀਦ
ਵਧੀਆ ਹੋਵੇ, ਅਮੀਰ ਵਧੀਆ ਹੋਵੇ, ਕਿਹੜਾ ਕੰਮ ਕਰਾਵੇ ਆਪਦਾ ਮਾਹੌਲ ਪਿੰਡ ਦਾ ਸਹੀ।
ਚਾਰ ਉਮੀਦਵਾਰ ਨੇ ਬਾਬਾ ਜੀ, ਮੀਤ ਹਰ ਮੰਤਰੀ ਹੈ, ਸੁਖਪਾਲ ਸਿੰਘ ਖਹਿਰਾ ਕਾਂਗਰਸ ਨੇ ਲਿਆਂਦਾ ਹੈ, ਇਕਬਾਲ ਸਿੰਘ ਝੁੰਦਾ ਅਕਾਲੀ ਦਲ ਵੱਲੋਂ, ਸਿਮਰਜੀਤ ਸਿੰਘ ਮਾਨ ਵੀ ਹੈ। ਤੁਹਾਨੂੰ ਕੋਈ ਚੰਗਾ ਲੱਗਿਆ ਨਹੀਂ ਇਹਨਾਂ ਚਾਰਾਂ ਚੋਂ?
ਮੈਂ ਤਾਂ ਜੀ ਫਿਰ ਉਹਨੂੰ ਪਾਊਂ ਫਿਰ ਕਿਹੜਾ ਕਹਿਣਾ ਤੂੰ
ਖਹਿਰੇ ਨੂੰ?
ਖਹਿਰੇ ਨੂੰ ਪਾ ਦਾਂਗੇ।
ਖਹਿਰੇ ਨੂੰ ਪਾਉਂਗੇ?
ਆਪਾਂ ਤਾਂ ਉਸੇ ਕਾਂਗਰਸੀ ਵੱਲੋਂ ਪਾ ਦਾਂਗੇ।
ਨਾਲ ਵਾਲੇ ਸਾਥੀ ਦੀ ਗੱਲ ਸੁਣ ਕੇ ਕਹਿੰਦਾ ਖਹਿਰੇ ਨੂੰ ਹੀ ਪਾ ਦਾਂਗੇ।
ਨਾ, ਮੈਂ ਤਾਂ ਕਾਂਗਰਸ ਨੂੰ ਪਹਿਲਾਂ ਵੀ ਕਾਂਗਰਸ ਨੂੰ ਪਾਉਂਦਾ ਹੁੰਦਾ ਸੀ।
ਅੱਛਾ, ਠੀਕ ਹੈ।
ਕਾਂਗਰਸ ਦੀ ਮੈਂ ਤਾਂ।